ਮੇਰੇ ਮੋਬਾਈਲ 'ਤੇ ਫੋਨ ਆਇਆ ਕਿਤੋਂ ਕਿ ਤੁਹਾਡੇ ਐਸ ਐਸ ਫੋਨ 'ਤੇ ਕੋਈ ਬੰਦਾ ਮਿਸਯੂਜ਼ ਕਰਕੇ ਇਹਨੂੰ ਪਬਲਿਕ ਨੂੰ ਗਲਤ ਕੰਮਾਂ 'ਚ ਉਹ ਦੇ ਰਿਹਾ।
ਹਾਂਜੀ। ਹੂੰ ਹੂੰ
ਮੈਂ ਕਿਹਾ ਜੀ ਇਹ ਮੇਰਾ ਫੋਨ ਹੀ ਨਹੀਂ ਹੈ, ਇਹਨੂੰ ਕੈਂਸਲ ਕਰ ਦਿਓ, ਬੰਦ ਕਰ ਦਿਓ।
ਹੂੰ
ਫਿਰ ਉਹ ਕਹਿੰਦੇ ਜੀ ਨਹੀਂ, ਇਹ ਮੈਂ ਟਰਾਈ ਤੋਂ ਬੋਲ ਰਿਹਾ, ਅਸੀਂ ਤੁਹਾਡੀ ਇਹ ਕਾਲ ਟਰਾਂਸਫਰ ਕਰ ਰਹੇ ਹਾਂ CBI ਕੋਲ। ਫਿਰ ਮੈਨੂੰ ਉਹ ਕਹਿੰਦਾ ਤੁਹਾਡੇ ਅਰੈਸਟ ਵਾਰੰਟ ਔਰ ਫਰੀਜ਼ਿੰਗ ਵਾਰੰਟ ਇਸ਼ੂ ਹੋ ਗਏ ਨੇ, ਉਹ ਮੇਰੇ ਕੋਲ ਨੇ।
ਹੂੰ
ਮੈਂ ਕਿਹਾ ਮੈਂ ਜਦ ਬੰਬੇ ਗਿਆ ਹੀ ਨਹੀਂ, ਮੈਂ ਅਕਾਊਂਟ ਨਹੀਂ ਖੁਲਾਇਆ, ਕਿਤੇ ਦਸਤਖਤ ਨਹੀਂ ਕੀਤੇ, ਤੇ ਤੁਸੀਂ ਕਿਵੇਂ ਕਹਿੰਦੇ ਹੋ ਮੇਰਾ ਅਕਾਊਂਟ ਖੁੱਲ੍ਹਿਆ ਕੋਲਾਬਾ 'ਚ?
ਹੂੰ
ਉਹਨਾਂ ਨੇ ਮੈਨੂੰ ਡਿਕਟੇਟ ਕੀਤਾ ਵੀ ਇਹ ਐਪਲੀਕੇਸ਼ਨ ਲਿਖੋ to Supreme Court and Supreme Court of India and CBI।
ਹੂੰ
ਪਹਿਲੀ ਗੱਲ ਤਾਂ ਮੈਨੂੰ ਇੱਥੋਂ, ਮੈਂ ਪੜ੍ਹਿਆ ਲਿਖਿਆ ਬੰਦਾ, ਮੈਨੂੰ ਇੱਥੋਂ ਇਹ ਸ਼ੱਕ ਹੋਇਆ ਵੀ ਇਹ ਬੰਦਾ ਦੋ ਚੀਜ਼ਾਂ ਕਿਵੇਂ, ਇੱਕ ਹੈ ਜਿਹਨੂੰ ਤੁਸੀਂ ਐਪਲੀਕੇਸ਼ਨ ਇੰਨੇ ਸੀਨੀਅਰ ਬੰਦੇ ਨੂੰ, ਸੁਪਰੀਮ ਕੋਰਟ ਨੂੰ, ਐਡੀ ਵੱਡੀ ਅਦਾਲਤ ਨੂੰ ਐਡਰੈਸ ਕਰ ਰਹੇ ਹੋ, ਉਹਦੇ ਨਾਲ CBI ਦਾ ਨਾਂ ਇਕੱਠਾ ਨਹੀਂ ਪਾਇਆ ਜਾ ਸਕਦਾ, ਜਾਂ ਤਾਂ CBI ਨੂੰ ਅਲੱਗ ਐਪਲੀਕੇਸ਼ਨ ਲਿਖਵਾਉਂਦਾ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਇਹ ਸੀਕ੍ਰੀਟ ਸੇਵਿੰਗ ਅਕਾਊਂਟ ਹੋਏਗਾ ਜਿਹੜਾ ਸੁਪਰੀਮ ਕੋਰਟ ਦੱਸੇਗੀ, ਉਹਦੇ ਵਿੱਚ ਤੁਸੀਂ ਉਹ ਪੈਸਾ ਟਰਾਂਸਫਰ ਕਰਨਾ, ਉਹ ਪੈਸਾ ਫਿਰ ਇਨਵੈਸਟੀਗੇਟ ਕਰਨ ਤੋਂ ਬਾਅਦ ਤੁਹਾਡੇ ਅਕਾਊਂਟ 'ਚ ਪਾਇਆ ਜਾਏਗਾ।
ਹੂੰ ਹੂੰ ਹੂੰ
ਜਦੋਂ ਮੈਂ ਬੈਂਕ ਆਇਆ, ਉਹ ਫੋਨ ਔਨ ਸੀ, ਮੈਂ ਜਦੋਂ ਆ ਕੇ ਬੈਂਕ ਮੈਨੇਜਰ ਨੂੰ ਕਿਹਾ ਵੀ ਆਹ ਮੇਰੀਆਂ FDਆਂ ਟਰਾਂਸਫਰ ਕਰ ਦਿਓ, ਉਹ ਬੈਂਕ ਮੈਨੇਜਰ ਮੈਨੂੰ ਕਹਿੰਦੀ ਹੈ, ਢੀਂਡਸਾ ਸਾਹਿਬ ਤੁਸੀਂ ਜਦੋਂ ਤੁਹਾਡਾ 5-7 ਲੱਖ ਰੁਪਈਆ ਜਮ੍ਹਾਂ ਹੁੰਦਾ ਸੇਵਿੰਗ 'ਚ, ਤੁਸੀਂ ਜਦੀ FD ਕਰਾ ਦਿੰਦੇ ਹੋ, ਅੱਜ ਤੁਸੀਂ ਇਹ ਇੰਨੀਆਂ FDਆਂ ਐਨਕੈਸ਼ ਕਿਉਂ ਕਰਵਾ ਰਹੇ ਹੋ, ਕੀ ਕਰਨਾ ਤੁਸੀਂ?
ਹੂੰ ਹੂੰ ਹੂੰ
ਜਦੋਂ ਉਹਨੇ ਕਿਹਾ ਵੀ ਜੀ ਇੰਨਾ ਪੈਸਾ ਮੈਂ ਨਹੀਂ ਤੁਹਾਨੂੰ ਦੇ ਸਕਦੀ, ਮੈਨੂੰ ਪਤਾ ਹੈ ਤੁਹਾਡਾ ਰੁਪਈਆ ਡੁੱਬ ਜਾਣਾ ਹੈ, ਫਰਾਡ ਹੈ। ਇੱਕ ਪੁਲਿਸ ਕਰਮਚਾਰੀ ਬੈਠਾ ਆਪਣੇ ਬੇਟੇ ਨੂੰ ਕੈਨੇਡਾ ਫੀਸ ਭੇਜ ਰਿਹਾ ਸੀ, ਉਹਨੇ ਇਹ ਗੱਲ ਸੁਣ ਲਈ, ਮੈਂ ਨਾਲ ਕੁਰਸੀ 'ਤੇ ਬੈਠਾ ਇਹ ਗੱਲ ਕਰ ਰਿਹਾ ਸੀ।
ਹੂੰ ਹੂੰ
ਜਦੋਂ ਉਹਨੇ ਸੁਣੀ, ਉਹ ਵਿੱਚ ਇਨਵੋਲਵ ਹੋ ਗਿਆ, ਕਹਿੰਦਾ ਅੰਕਲ ਇਹ ਤੁਹਾਡੇ ਨਾਲ ਫਰਾਡ ਹੋ ਰਿਹਾ।
ਹੂੰ
ਉਹਨੇ ਫਿਰ ਸਾਈਬਰ ਕ੍ਰਾਈਮ ਨੂੰ ਵਿੱਚ ਇਨਵੋਲਵ ਕਰ ਲਿਆ, ਫੋਨ ਕਰਤਾ।
ਹੂੰ
ਸਾਈਬਰ ਕ੍ਰਾਈਮ ਵਾਲੇ ਝੱਟ ਦੇਣੇ ਉੱਥੇ ਪਹੁੰਚ ਗਏ। ਉੱਥੇ ਆ ਕੇ ਜਿਹੜਾ ਇੱਕ ਕਰਮਚਾਰੀ ਸੀ ਸਾਈਬਰ ਕ੍ਰਾਈਮ ਦਾ, ਉਹਨੇ ਮੇਰੇ ਹੱਥ 'ਚੋਂ ਫੋਨ ਫੜ ਕੇ ਉਹ ਬੰਦੇ ਨੂੰ ਝਾੜਿਆ, ਉਹਨੂੰ ਕਿਹਾ ਮੈਂ ਤੇਰਾ ਬਾਪ ਬੋਲ ਰਿਹਾ।
ਹੂੰ। ਡਿਜੀਟਲ ਅਰੈਸਟ ਦੇ ਮਾਮਲੇ ਲਗਾਤਾਰ ਦੇਸ਼ ਭਰ ਦੇ ਵਿੱਚ ਵੱਧਦੇ ਜਾ ਰਹੇ ਨੇ। ਉਹਨੂੰ ਲੈ ਕੇ ਜਿਹੜੀਆਂ ਕਾਰਵਾਈਆਂ ਵੀ ਪੁਲਿਸ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਮੋਹਾਲੀ ਦੇ ਵਿੱਚ ਇੱਕ ਹੋਰ ਡਿਜੀਟਲ ਅਰੈਸਟ ਦਾ ਮਾਮਲਾ ਸਾਹਮਣੇ ਆਇਆ। ਇਹਦੇ ਡਿਜੀਟਲ ਅਰੈਸਟ ਹੋਣ ਹੀ ਜਾ ਰਹੀ ਸੀਗੀ, ਇਹਨੂੰ ਜਿਹੜਾ ਹੈਗਾ ਮੌਕੇ ਦੇ ਉੱਪਰ ਆ ਕੇ ਜਿਹੜਾ ਹੈਗਾ ਮੋਹਾਲੀ ਦੇ ਸਾਈਬਰ ਸੈੱਲ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਪੀੜਤ ਬਜ਼ੁਰਗ ਨੇ 80 ਸਾਲ ਦੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਹੋਣ ਜਾ ਰਿਹਾ ਸੀ, ਕਿਵੇਂ ਹੋਇਆ, ਉਹਨਾਂ ਨੂੰ ਕਿਵੇਂ ਚਾਂਸਸ ਲਿਆ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਇਹ ਦੱਸੋ ਜੀ, ਕਿਵੇਂ ਤੁਹਾਡੇ ਨਾਲ ਇਹ ਜਿਹੜਾ ਫਰਾਡ ਹੋਣ ਜਾ ਰਿਹਾ ਸੀ ਤੇ ਕਿਵੇਂ ਤੁਸੀਂ ਬਚੇ ਜੀ?
ਮੈਨੂੰ ਮੇਰੇ ਮੋਬਾਈਲ 'ਤੇ ਫੋਨ ਆਇਆ ਕਿਤੋਂ ਕਿ ਤੁਹਾਡੇ ਐਸ ਐਸ ਫੋਨ 'ਤੇ ਕੋਈ ਬੰਦਾ ਮਿਸਯੂਜ਼ ਕਰਕੇ ਇਹਨੂੰ ਪਬਲਿਕ ਨੂੰ ਗਲਤ ਕੰਮਾਂ 'ਚ ਉਹ ਦੇ ਰਿਹਾ।
ਹਾਂਜੀ। ਹੂੰ ਹੂੰ
ਮੈਂ ਕਿਹਾ ਜੀ ਇਹ ਮੇਰਾ ਫੋਨ ਹੀ ਨਹੀਂ ਹੈ, ਇਹਨੂੰ ਕੈਂਸਲ ਕਰ ਦਿਓ, ਬੰਦ ਕਰ ਦਿਓ।
ਹੂੰ
ਫਿਰ ਉਹ ਕਹਿੰਦੇ ਜੀ ਨਹੀਂ, ਇਹ ਮੈਂ ਟਰਾਈ ਤੋਂ ਬੋਲ ਰਿਹਾ, ਅਸੀਂ ਤੁਹਾਡੀ ਇਹ ਕਾਲ ਟਰਾਂਸਫਰ ਕਰ ਰਹੇ ਹਾਂ CBI ਕੋਲ।
ਅੱਛਾ ਜੀ।
ਫਸਾਉਣਾ ਸੀ ਉਹਨਾਂ ਨੇ ਸ਼ਾਇਦ ਮੈਨੂੰ।
ਹੂੰ
ਉਹਨਾਂ ਨੇ ਫਿਕਟੀਸ਼ੀਅਸਲੀ ਕਿਸੇ ਬੰਦੇ ਨਾਲ ਮੇਰੀ ਗੱਲ ਕਰਵਾਉਣੀ ਸ਼ੁਰੂ ਕੀਤੀ।
ਹੂੰ
ਉਹਨਾਂ ਨੇ ਮੈਨੂੰ, ਜਿਹੜੇ ਬੰਦਾ ਗਾਹਾਂ ਬੋਲ ਰਿਹਾ ਸੀ, ਜਿਹੜਾ ਆਪਣੇ ਆਪ ਨੂੰ CBI ਦਾ ਪੋਜ਼ ਕਰ ਰਿਹਾ ਸੀ, ਉਹ ਕਹਿੰਦਾ ਕਿ ਮੈਂ CBI ਦਾ ਸੀਨੀਅਰ ਆਫੀਸਰ ਹਾਂ, ਮੇਰਾ ਨਾਮ VK Khanna ਹੈ ਅਤੇ ਤੁਹਾਡੇ ਨਾਂ 'ਤੇ ਕਨਾਰਾ ਬੈਂਕ 'ਚ ਤੁਹਾਡਾ ਅਕਾਊਂਟ ਖੁੱਲ੍ਹਿਆ, ਜਿਹਦੇ 'ਚ ਨਰੇਸ਼ ਅਗਰਵਾਲ, ਜਿਹਦੀ ਏਅਰਲਾਈਨ ਸੀ, ਜਿਹੜਾ ਬੈਂਕਰਪਟ ਹੋ ਗਿਆ, ਫਿਰ ਉਹਨੇ ਲੋਕਾਂ ਦਾ ਪੈਸਾ ਹਵਾਲਾ ਦੇ ਥਰੂ ਦੇਸ਼ ਤੋਂ ਬਾਹਰ ਕੱਢ ਲਿਆ, ਸਮ ਫਿਊ ਥਾਊਜ਼ੈਂਡ ਕਰੋੜਸ।
ਹੂੰ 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 ਓਕੇ।
ਉਹਦੇ ਵਿੱਚ ਤੁਹਾਡੇ ਅਕਾਊਂਟ 'ਚ 6 ਕਰੋੜ 80 ਲੱਖ ਰੁਪਈਆ ਪਾ ਕੇ ਉਹਨੇ ਹਵਾਲਾ 'ਚ ਕੱਢਿਆ ਅਤੇ ਤੁਸੀਂ ਇਹਦੇ 'ਚ ਫਸ ਗਏ ਹੋ।
ਹੂੰ ਹੂੰ
ਫਿਰ ਮੈਨੂੰ ਉਹ ਕਹਿੰਦਾ ਤੁਹਾਡੇ ਅਰੈਸਟ ਵਾਰੰਟ ਔਰ ਫਰੀਜ਼ਿੰਗ ਵਾਰੰਟ ਇਸ਼ੂ ਹੋ ਗਏ ਨੇ, ਉਹ ਮੇਰੇ ਕੋਲ ਨੇ।
ਹੂੰ ਹੂੰ
ਮੈਂ ਕਿਹਾ ਜੀ ਉਹ ਕੀ ਹੈ? ਕਹਿਣ ਲੱਗੇ ਜੀ ਅਰੈਸਟ ਵਾਰੰਟ ਤਾਂ ਤੁਹਾਨੂੰ ਅਸੀਂ ਫੜ ਸਕਦੇ ਹਾਂ, ਇੱਥੇ ਬੰਬੇ ਲੈ ਆ ਸਕਦੇ ਹਾਂ ਕੋਲਾਬਾ, ਅਤੇ ਤੁਹਾਡੀ ਪ੍ਰੋਪਰਟੀ ਫਰੀਜ਼ ਕਰ ਦਿਆਂਗੇ।
ਹੂੰ ਹੂੰ ਹੂੰ
ਮੈਂ ਕਿਹਾ ਮੈਂ ਜਦ ਬੰਬੇ ਗਿਆ ਹੀ ਨਹੀਂ, ਮੈਂ ਅਕਾਊਂਟ ਨਹੀਂ ਖੁਲ੍ਹਾਇਆ, ਕਿਤੇ ਦਸਤਖਤ ਨਹੀਂ ਕੀਤੇ, ਅਤੇ ਤੁਸੀਂ ਕਿਵੇਂ ਕਹਿੰਦੇ ਹੋ ਮੇਰਾ ਅਕਾਊਂਟ ਖੁੱਲ੍ਹਿਆ ਕੋਲਾਬਾ 'ਚ?
ਹੂੰ ਹੂੰ
ਉਹ ਕਹਿਣ ਲੱਗਾ ਜੀ ਤੁਹਾਨੂੰ ਪਤਾ ਨਹੀਂ ਬਜ਼ੁਰਗੋ, ਅਕਾਊਂਟ ਤਿੰਨ ਤਰੀਕਿਆਂ ਨਾਲ ਖੁੱਲ੍ਹ ਜਾਂਦਾ।
ਹੂੰ ਹੂੰ
ਇੱਕ ਤਾਂ ਤੁਸੀਂ ਜਾ ਕੇ ਪੇਪਰ ਦੇ ਕੇ ਦਸਤਖਤ ਕਰਕੇ ਫਿਰ ਉੱਥੇ KYC ਬਣਵਾਉਂਦੇ ਹੋ ਅਤੇ ਅਕਾਊਂਟ ਖੁੱਲ੍ਹਦਾ। ਦੂਜਾ ਔਨਲਾਈਨ ਖੁੱਲ੍ਹ ਜਾਂਦਾ।
ਹੂੰ
ਤੀਜਾ ਉਹ ਕੰਪਨੀ ਵਾਲੇ ਬੰਦੇ ਬੁਲਾਉਂਦੇ ਨੇ ਕਿ ਜੀ ਤੁਸੀਂ ਆਓ, ਸਾਡੇ ਇੱਥੇ ਹੀ ਆਫਿਸਰ ਦੇ ਦਸਤਖਤ ਕਰਾ ਕੇ ਭਰਾ ਕੇ ਲੈ ਜਾਓ। ਤੀਜਾ ਉਸ ਤਰ੍ਹਾਂ ਖੁੱਲ੍ਹਦਾ।
ਹੂੰ
ਕਹਿੰਦਾ ਤੁਹਾਡਾ ਜਿਹੜਾ ਅਕਾਊਂਟ ਹੈ ਇਹ ਔਨਲਾਈਨ ਖੁੱਲ੍ਹਿਆ।
ਅੱਛਾ ਜੀ।
ਮੈਂ ਕਿਹਾ ਜੀ ਅੱਛਾ, ਖੁੱਲ੍ਹ ਗਿਆ ਹੋਣਾ। ਫਿਰ ਕਹਿਣ ਲੱਗੇ ਹੁਣ ਉਹ ਅਸੀਂ ਸੁਪਰੀਮ ਕੋਰਟ 'ਚ ਇਹ ਐਪਲੀਕੇਸ਼ਨ ਪਾਈ ਹੈ, ਮੈਂ ਤੁਹਾਨੂੰ ਐਪਲੀਕੇਸ਼ਨ ਲਿਖਾਉਣਾ, ਤੁਸੀਂ ਉਹ ਐਪਲੀਕੇਸ਼ਨ ਲਿਖ ਕੇ ਸਾਨੂੰ ਫੋਨ ਦੇ ਉੱਤੇ ਦਿਓ, ਉਹ ਅਸੀਂ ਉਹ ਜੱਜ ਸਾਹਿਬ ਨੂੰ ਭੇਜਾਂਗੇ, ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ, ਉਹਨਾਂ ਤੋਂ ਇਹ ਰਿਕੁਐਸਟ ਕਰਵਾਵਾਂਗੇ ਵੀ ਮੇਰੀ ਪ੍ਰਾਇਰਟੀ ਇਨਵੈਸਟੀਗੇਸ਼ਨ ਹੋਏ, ਵੀ ਜਲਦੀ ਜਲਦੀ ਜਿਹੜੀ 48 ਘੰਟੇ 'ਚ ਕੰਪਲੀਟ ਕਰਨੀ ਹੈ ਔਰ 7 ਦਿਨਾਂ ਵਿੱਚ ਤੁਹਾਡਾ ਕੇਸ ਵਾਈਂਡ ਅਪ ਕਰਨਾ।
ਹੂੰ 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 ਹੂੰ
ਅਤੇ ਮੈਂ ਕਿਹਾ ਜੀ ਫਿਰ ਉਹਦੇ ਲਈ ਕੀ ਕਰਨਾ? ਉਹਨਾਂ ਨੇ ਮੈਨੂੰ ਡਿਕਟੇਟ ਕੀਤਾ ਵੀ ਇਹ ਐਪਲੀਕੇਸ਼ਨ ਲਿਖੋ to Supreme Court and Supreme Court of India and CBI।
ਹੂੰ
ਪਹਿਲੀ ਗੱਲ ਤਾਂ ਮੈਨੂੰ ਇੱਥੋਂ, ਮੈਂ ਪੜ੍ਹਿਆ ਲਿਖਿਆ ਬੰਦਾ, ਮੈਨੂੰ ਇੱਥੋਂ ਇਹ ਸ਼ੱਕ ਹੋਇਆ ਵੀ ਇਹ ਬੰਦਾ ਦੋ ਚੀਜ਼ਾਂ ਕਿਵੇਂ, ਇੱਕ ਹੈ ਜਿਹਨੂੰ ਤੁਸੀਂ ਐਪਲੀਕੇਸ਼ਨ ਇੰਨੇ ਸੀਨੀਅਰ ਬੰਦੇ ਨੂੰ, ਸੁਪਰੀਮ ਕੋਰਟ ਨੂੰ, ਐਡੀ ਵੱਡੀ ਅਦਾਲਤ ਨੂੰ ਐਡਰੈਸ ਕਰ ਰਹੇ ਹੋ, ਉਹਦੇ ਨਾਲ CBI ਦਾ ਨਾਂ ਇਕੱਠਾ ਨਹੀਂ ਪਾਇਆ ਜਾ ਸਕਦਾ, ਜਾਂ ਤਾਂ CBI ਨੂੰ ਅਲੱਗ ਐਪਲੀਕੇਸ਼ਨ ਲਿਖਵਾਉਂਦਾ।
ਹੂੰ ਹੂੰ ਹੂੰ
ਮੈਂ ਉਹਦੇ ਕਹਿਣ 'ਤੇ ਉਹ ਲਿਖੀ, ਲਿਖ ਕੇ ਮੈਂ ਉਹਨੂੰ ਫੇਰ ਕਰਕੇ ਉਹਨਾਂ ਨੂੰ ਭੇਜ ਵੀ ਦਿੱਤੀ। ਉਹਨਾਂ ਨੇ ਫਿਰ ਡਰਾਮਾ ਗਾਹਾਂ ਕੀਤਾ ਅੱਧੇ ਘੰਟੇ ਬਾਅਦ ਕਿ ਜੀ ਉਹ ਉਹਨਾਂ ਨੇ ਐਕਸੈਪਟ ਕਰ ਲਈ ਹੈ, ਤੁਹਾਡੀ ਕੱਲ੍ਹ ਨੂੰ ਸੁਪਰੀਮ ਕੋਰਟ ਦੇ ਜੱਜ ਨਾਲ ਆਨਲਾਈਨ ਪੇਸ਼ੀ ਹੋਏਗੀ, ਤੁਸੀਂ ਚਿੱਟੇ ਕੱਪੜੇ ਪਾ ਕੇ ਸਾਫ਼ ਸੁਥਰੇ ਔਰ ਪਗੜੀ ਵਗੈਰਾ ਬੰਨ੍ਹ ਕੇ ਤੁਸੀਂ ਸਾਹਮਣੇ ਉਹਨਾਂ ਦੇ ਪੇਸ਼ ਹੋਣਾ ਔਰ ਜੈ ਹਿੰਦ ਕਹਿਣੀ ਹੈ, ਇਹ ਕਰਨਾ ਉਹ ਕਰਨਾ, ਪੂਰਾ ਡਰਾਮਾ ਕਰਿਆ। ਮੈਨੂੰ ਨਹੀਂ ਪਤਾ ਦੂਸਰੇ ਦਿਨ 9:10 ਤੇ ਉਹ ਸੁਪਰੀਮ ਕੋਰਟ ਦਾ ਜੱਜ ਸੀ ਜਾਂ ਕੋਈ ਫਿਕਟੀਸ਼ੀਅਸ ਬੰਦਾ ਬੈਠਾ ਸੀ, ਮੈਨੂੰ ਉਹ ਨਜ਼ਰ ਵੀ ਨਹੀਂ ਆਇਆ। ਉਹਨਾਂ ਨੇ ਕਿਹਾ ਜੀ Video call.
ਵੀਡੀਓ ਕਾਲ ਕਰੀ ਸੀ ਤੁਹਾਨੂੰ? ਅੱਛਾ।
ਤੇ ਉਹ ਉਹਨਾਂ ਨੇ ਫਿਰ ਕਿਹਾ ਵੀ ਜੀ ਇਹ ਹੋ ਗਿਆ। ਉਹਨਾਂ ਨੇ ਕਿਹਾ ਵੀ ਇਹ ਇਹਨਾਂ ਦੀ ਜੇ ਤੁਹਾਨੂੰ ਕੋਆਪਰੇਟ ਕਰਦੇ ਨੇ ਤਾਂ ਮੈਂ ਇਹਨਾਂ ਦੀ ਜਿਹੜੀ ਬੇਲ ਹੈ, ਅਰੈਸਟ ਵਾਰੰਟ, 2 ਦਿਨ ਲਈ ਹੋਲਡ ਕਰ ਲੈਣਾ। ਤੇ 2 ਦਿਨ 'ਚ ਉਹਨਾਂ ਨੇ ਮੇਰੀ ਗੇਮ ਇਹ ਕਰਨੀ ਸੀ ਵੀ ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਦੀਆਂ ਇੰਸਟਰਕਸ਼ਨਾਂ ਨੇ ਵੀ ਤੁਸੀਂ ਆਪਣੇ ਜਿੰਨੇ ਪੈਸੇ ਨੇ ਬੈਂਕ 'ਚ ਉਹ ਸੇਵਿੰਗ ਅਕਾਊਂਟ 'ਚ ਟਰਾਂਸਫਰ ਕਰਕੇ ਪਾ ਲਓ, ਇਕੱਠੇ ਕਰ ਲਓ।
ਅੱਛਾ ਜੀ,
ਮੈਂ ਕਿਹਾ ਜੀ ਉਹ ਕਿਉਂ? ਉਹ ਕਹਿੰਦਾ ਸੁਪਰੀਮ ਕੋਰਟ ਦੀ ਇਹ ਇੰਸਟਰਕਸ਼ਨ ਹੈ ਕਿ ਉਹਨਾਂ ਦਾ SSA issue ਕਰਨਗੇ ਕੋਈ। ਮੈਂ ਕਿਹਾ what is SSA? ਉਹ ਕਹਿੰਦੇ ਜੀ ਇਹ ਸੀਕ੍ਰੀਟ ਸੇਵਿੰਗ ਅਕਾਊਂਟ ਹੋਏਗਾ ਜਿਹੜਾ ਸੁਪਰੀਮ ਕੋਰਟ ਦੱਸੇਗੀ, ਉਹਦੇ ਵਿੱਚ ਤੁਸੀਂ ਉਹ ਪੈਸਾ ਟਰਾਂਸਫਰ ਕਰਨਾ, ਉਹ ਪੈਸਾ ਫਿਰ ਇਨਵੈਸਟੀਗੇਟ ਕਰਨ ਤੋਂ ਬਾਅਦ ਤੁਹਾਡੇ ਅਕਾਊਂਟ 'ਚ ਪਾਇਆ ਜਾਏਗਾ।
ਅੱਛਾ ਜੀ।
ਹੁਣ ਮੈਂ ਇੰਨਾ ਕੁ ਮੈਨੂੰ ਵੀ ਸ਼ੱਕ ਹੋਇਆ ਵੀ ਇਹ ਜਿਹੜਾ ਅਕਾਊਂਟ ਇਹ ਕਹਿੰਦੇ ਨੇ ਸੁਪਰੀਮ ਕੋਰਟ ਦਾ, ਉਹ ਖਬਰਾਂ ਕਾਹਦਾ ਅਕਾਊਂਟ ਹੈ, ਔਰ ਮੈਂ ਉਹਦੇ 'ਚ ਇੱਕ ਵਾਰੀ ਪੈਸਾ ਪਾਤਾ ਤਾਂ ਗਿਆ। Anyway but I cooperated with them. ਮੈਂ ਉਹਨਾਂ ਦੇ ਕਹਿਣ ਦੇ ਮੁਤਾਬਕ ਮੈਂ ਕਿਹਾ ਜੀ ਇਹ ਕੰਮ ਅੱਜ ਤਾਂ ਸੰਡੇ ਹੋ ਤਾਂ ਸਕਦਾ ਨਹੀਂ। ਕਹਿੰਦੇ ਜੀ ਕੱਲ੍ਹ ਕਰਨਾ ਹੈ ਤੁਸੀਂ ਜਾ ਕੇ ਮੰਡੇ ਨੂੰ।
ਸੈਟਰਡੇ।
ਮੰਡੇ ਨੂੰ ਮੈਂ 12 ਵਜੇ ਤੇ ਘਰ ਵੀ 10 ਵਜੇ ਤਾਂ ਬੈਂਕ ਹੀ ਖੁੱਲ੍ਹਦੀ ਹੈ, ਮੈਂ ਥੋੜ੍ਹਾ ਜਿਹਾ ਹੋਰ ਡਿਲੇ ਕੀਤਾ। ਤਾਂ ਜਦੋਂ ਮੈਂ ਤੁਰਨ ਲੱਗਿਆ ਤਾਂ ਮੇਰੀ ਵਾਈਫ ਮੈਨੂੰ ਗਰਾਜ 'ਚੋਂ ਗੱਡੀ ਕੱਢਣ ਲੱਗੇ ਨੂੰ ਇਹ ਕਹਿੰਦੀ ਹੈ, ਕਹਿਣੀ ਜੀ ਤੁਸੀਂ ਪੁਲਿਸ ਦੀ ਹੈਲਪ ਲਓ ਜਾਂ ਆਪਣੇ ਵਕੀਲ ਨਾਲ ਗੱਲ ਕਰ ਲਓ। ਮੈਂ ਕਿਹਾ ਇਹਦੇ 'ਚ ਪੁਲਿਸ ਨਹੀਂ, ਇਹਦੇ 'ਚ ਸਾਈਬਰ ਕ੍ਰਾਈਮ ਹੈਲਪ ਕਰ ਸਕਦੀ ਹੈ। ਉਹ ਬੰਦੇ ਉਸ ਮੋਬਾਈਲ 'ਤੇ ਸੁਣੀ ਜਾ ਰਹੇ ਨੇ।
ਅੱਛਾ, ਔਨ ਸੀਗਾ ਮੋਬਾਈਲ?
ਉਹ ਔਨ, ਉਹਨਾਂ ਨੇ ਕਿਹਾ ਵੀ ਬੰਦ ਨਹੀਂ ਕਰਨਾ ਹੈ ਫੋਨ, ਵੀ ਨਹੀਂ ਅਸੀਂ ਸੁਪਰੀਮ ਕੋਰਟ ਨੂੰ ਇਹ ਕਹਿ ਦਿਆਂਗੇ ਵੀ ਇਹ ਬੰਦਾ ਕੋਆਪਰੇਟ ਨਹੀਂ ਕਰਦਾ ਔਰ ਇਹ ਨੈਸ਼ਨਲ ਸੀਕ੍ਰੇਟ ਲੂਜ਼ ਕਰ ਰਿਹਾ, ਲੀਕ ਆਊਟ ਕਰ ਰਿਹਾ ਔਰ ਕਿਸੇ ਨਾਲ ਡਿਸਕਸ ਕਰ ਰਿਹਾ, ਤਦੀ ਤੁਹਾਨੂੰ ਘਰੋਂ ਬਾਹਰ ਨਹੀਂ ਜਾਣ ਦਿੱਤਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੈਂ ਆਪਦਾ ਘਰ ਦਾ ਮੋੜ ਗੱਡੀ ਕੱਢ ਕੇ ਬੈਂਕ ਨੂੰ ਆ ਰਿਹਾ ਤਾਂ ਉਹਨਾਂ ਦੇ ਰਸਤੇ 'ਚ ਫੋਨ ਆਇਆ, ਕਹਿੰਦੇ ਵੀ ਤੁਸੀਂ ਗੁਰਬਖਸ਼ ਸਿੰਘ ਜੀ ਘਰ ਵਾਪਸ ਜਾਓ, ਅਸੀਂ ਤੁਹਾਡੀ ਬਾਅਦ ਦੀ ਗੱਲ ਬਾਕੀ ਗੱਲ ਤੁਹਾਨੂੰ ਘਰ ਦੱਸਾਂਗੇ।
ਹੂੰ ਹੂੰ ਹੂੰ
ਮੈਂ ਗੱਡੀ ਮੋੜ ਕੇ ਘਰ ਵਾਪਸ ਆ ਗਿਆ। ਘਰ ਆ ਕੇ ਉਹ ਕਹਿੰਦੇ ਨੇ ਵੀ ਤੁਸੀਂ ਇੱਦਾਂ ਇੱਦਾਂ ਕਰ ਰਹੇ ਸੀ ਔਰ ਆਹ ਗੱਲ ਤੁਹਾਡੀ ਵਾਈਫ ਕਰ ਰਹੀ ਸੀ। ਮੈਂ ਕਿਹਾ ਜੀ ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਬੰਦੇ ਤੋਂ ਤੁਸੀਂ ਕਹਿ ਰਹੇ ਹੋ ਵੀ ਕਰੋੜਾਂ ਰੁਪਈਆ ਉਹਦਾ ਕਮਾਇਆ ਹੋਇਆ ਜਿਹੜਾ ਜ਼ਿੰਦਗੀ ਦੀ ਕਮਾਈ ਹੈ ਉਹ ਤੁਸੀਂ ਸੇਵਿੰਗ ਅਕਾਊਂਟ 'ਚ ਪਾ ਦਿਓ, ਸੇਵਿੰਗ ਅਕਾਊਂਟ 'ਚ ਉਹਨਾਂ ਨੂੰ ਲੱਖਾਂ ਗਬਨ ਹੋ ਜਾਂਦੇ ਨੇ।
ਹੂੰ
ਮੈਂ ਕਿਉਂ ਇਹ ਕਰਦੇ ਹਾਂ, ਅਸੀਂ FDR ਕਰਾਉਂਦੇ ਹੀ ਤਾਂ ਵੀ ਰੁਪਈਆ ਸੇਫ ਪਿਆ ਰਹੇ।
ਹੂੰ ਨਹੀਂ ਨਹੀਂ, ਕਿਹੜੇ, ਦੇਖੋ, ਸੇਵਿੰਗ ਅਕਾਊਂਟ ਤਾਂ ਤੁਹਾਡਾ ਪਹਿਲਾਂ ਹੀ ਸੀਗਾ ਨਾ, ਕਿਹੜੀ ਰਕਮ ਜਿਹੜੀ, ਕਿਹੜੀ ਅਮਾਉਂਟ ਨੂੰ ਕਹਿ ਰਹੇ ਸੀ ਸੇਵਿੰਗ ਅਕਾਊਂਟ 'ਚ ਪਾਉਣ ਵਾਸਤੇ?
ਤੇ ਉਹ ਮੇਰੇ ਸੀਨੀਅਰ ਸਿਟੀਜ਼ਨ ਡਿਪੋਜ਼ਿਟ, NSC ਤੇ ਜਿਹੜੇ ਮੇਰੇ FDR ਸੀ, ਉਹ ਸਾਰਿਆਂ ਦਾ ਪੈਸਾ ਐਨਕੈਸ਼ ਕਰਵਾ ਕੇ ਸੇਵਿੰਗ ਅਕਾਊਂਟ 'ਚ ਪਾਉਣਾ ਚਾਹੁੰਦੇ ਸੀ।
ਹੂੰ ਹੂੰ ਹੂੰ
ਤੇ ਫਿਰ ਉਹ ਮੈਨੂੰ ਜਦੋਂ ਇਹ ਪੈਸਾ ਪੈ ਜਾਂਦਾ, ਸ਼ਾਇਦ ਉਹਨਾਂ ਦੀ ਨੈਕਸਟ ਗੇਮ ਇਹ ਹੋਣੀ ਸੀ ਕਿ ਇਹ ਪੈਸੇ 'ਚੋਂ ਇੰਨਾ ਪੈਸਾ ਆਹ SSA account ਹੈ, ਆਹ ਸੁਪਰੀਮ ਕੋਰਟ ਨੇ ਦਿੱਤਾ, ਉਹ ਮੈਥੋਂ ਡਿਕਟੇਟ ਕਰਾ ਕੇ ਉਹਦੇ 'ਚੋਂ ਪੈਸਾ ਬਾਈ ਚੈੱਕ ਜਾਂ ਮੈਨੂੰ ਇਹ ਕਹਿੰਦੇ ਸੀ ਕਿ RTGS form ਲੈ ਕੇ ਆਉਣਾ ਉੱਥੋਂ।
ਹੂੰ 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 ਅੱਛਾ ਜੀ।
ਉਹ RTGS form ਮੈਥੋਂ ਭਰਾ ਕੇ ਉਹ 'ਚ ਪੈਸਾ ਕਰਵਾ ਲੈਂਦੇ ਔਰ ਮੇਰਾ ਪੈਸਾ ਡੁੱਬ ਜਾਣਾ ਸੀ।
ਹੂੰ ਹੂੰ
ਜਦੋਂ ਮੈਂ ਬੈਂਕ ਆਇਆ, ਉਹ ਫੋਨ ਔਨ ਸੀ, ਮੈਂ ਜਦੋਂ ਆ ਕੇ ਬੈਂਕ ਮੈਨੇਜਰ ਨੂੰ ਕਿਹਾ ਵੀ ਆਹ ਮੇਰੀਆਂ FDਆਂ ਟ੍ਰਾਂਸਫਰ ਕਰ ਦਿਓ, ਉਹ ਬੈਂਕ ਮੈਨੇਜਰ ਮੈਨੂੰ ਕਹਿੰਦੀ ਹੈ, ਢੀਂਡਸਾ ਸਾਹਿਬ, ਤੁਸੀਂ ਜਦੋਂ ਤੁਹਾਡਾ 5-7 ਲੱਖ ਰੁਪਈਆ ਜਮ੍ਹਾਂ ਹੁੰਦਾ ਸੇਵਿੰਗ 'ਚ, ਤੁਸੀਂ ਜਦੀ FD ਕਰਾ ਦਿੰਦੇ ਹੋ, ਅੱਜ ਤੁਸੀਂ ਇਹ ਇੰਨੀਆਂ FDਆਂ ਐਨਕੈਸ਼ ਕਿਉਂ ਕਰਵਾ ਰਹੇ ਹੋ, ਕੀ ਕਰਨਾ ਤੁਸੀਂ?
ਹਾਂਜੀ। ਹੂੰ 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 ਹੂੰ
ਮੈਂ ਕਿਹਾ ਮੈਂ ਕਿਸੇ ਨੂੰ ਪੇਮੈਂਟ ਕਰਨੀ ਹੈ। ਕਹਿੰਦੀ ਪੇਮੈਂਟ ਕਰਨੀ ਹੈ, ਇੰਨੀ ਪੇਮੈਂਟ ਕਿਹਨੂੰ ਕਰਨੀ ਹੈ, ਸਾਨੂੰ ਦੱਸੋ, ਅਸੀਂ ਡਾਇਰੈਕਟਲੀ ਪੈਸਾ ਦੇ ਦਿੰਦੇ ਹਾਂ ਉਹਨੂੰ ਤੁਹਾਡੇ ਨਾਂ 'ਤੇ।
ਹੂੰ ਹੂੰ
ਮੈਂ ਕਿਹਾ ਇਹ ਮੈਂ ਕਰ ਨਹੀਂ ਸਕਦਾ, ਮੈਂ ਨਹੀਂ ਦੱਸ ਸਕਦਾ।
ਕਿ ਕੈਮਰਾ ਔਨ ਸੀਗਾ?
ਹਾਂ, ਨਹੀਂ ਕੈਮਰਾ ਨਹੀਂ, ਕੋ ਮੋਬਾਈਲ 'ਤੇ ਸੁਣ ਰਹੇ ਸੀ ਔਨਲਾਈਨ।
ਮੋਬਾਈਲ ਵੀਡੀਓ ਕਾਲ ਸੀਗੀ?
ਵੀਡੀਓ ਕਾਲ ਨਹੀਂ, ਉਹ ਕੋਈ ਏਪੈਕਸ 'ਤੇ ਗੱਲ ਕਰਦੇ ਨੇ, ਤਾਂ ਕਿ ਉਹਦਾ ਕੋਈ ਪਤਾ ਨਹੀਂ, ਮੇਰੇ ਖਿਆਲ ਹੈ ਤੁਹਾਨੂੰ ਬਿਹਤਰ ਪਤਾ ਰਿਕਾਰਡ ਰਹਿੰਦਾ ਕਿ ਨਹੀਂ ਰਹਿੰਦਾ।
ਅੱਛਾ ਜੀ। ਹੂੰ
ਉਹ ਸੁਣ ਸਭ ਰਹੇ ਸੀ।
ਹੂੰ
ਜਦੋਂ ਉਹਨੇ ਕਿਹਾ ਵੀ ਜੀ ਇੰਨਾ ਪੈਸਾ ਮੈਂ ਨਹੀਂ ਤੁਹਾਨੂੰ ਦੇ ਸਕਦੀ, ਮੈਨੂੰ ਪਤਾ ਹੈ ਤੁਹਾਡਾ ਰੁਪਈਆ ਡੁੱਬ ਜਾਣਾ ਹੈ, ਫਰਾਡ ਹੈ, ਉਹਨਾਂ ਨੂੰ ਵੀ ਸੁਣ ਰਿਹਾ ਹੋਣਾ ਇਹ ਚੀਜ਼।
ਹੂੰ ਹੂੰ
ਮੈਂ ਕਿਹਾ ਜੀ ਨਹੀਂ, ਮੈਨੂੰ ਤੁਸੀਂ ਦੇ ਦਿਓ। ਉਹ ਮੈਨੂੰ ਇਨਸਿਸਟ ਕਰਨ ਲੜਕੀਆਂ ਵੀ ਮੈਨੂੰ ਤੁਸੀਂ ਆਪਣਾ ਫੋਨ ਦੇ ਦਿਓ।
ਹੂੰ ਹੂੰ
ਮੈਂ ਕਿਹਾ ਵੀ ਮੈਂ ਫੋਨ ਨਹੀਂ ਦੇਣਾ। ਫੋਨ ਮੈਨੂੰ ਮਜਬੂਰੀ ਸੀ, ਉਹ ਕਹਿੰਦੇ ਸੀ ਵੀ ਕਿਸੇ ਨੂੰ ਫੋਨ ਕੱਢ ਕੇ ਨਹੀਂ ਦਿਖਾਉਣਾ ਉੱਥੇ ਬੈਂਕ 'ਚ।
ਹੂੰ ਹੂੰ
ਉਹਨਾਂ ਨੂੰ ਡਰ ਸ਼ਾਇਦ ਇਹ ਸੀ ਵੀ ਜਦੋਂ ਇਹ ਫੋਨ 'ਤੇ ਕਿਸੇ ਨੇ ਫੜ ਲਿਆ ਪੁੱਛ ਕੇ, ਸਾਡੇ ਕੇਸ ਨੰਗਾ ਹੋ ਜਾਏਗਾ, ਅਤੇ ਉਹਨਾਂ ਨੇ ਮੈਨੂੰ ਰੋਕਿਆ ਹੋਇਆ ਸੀ।
ਹੂੰ ਹੂੰ
ਜਦੋਂ ਬੈਂਕ ਮੈਨੇਜਰ ਨੇ ਸੋਚਿਆ ਵੀ ਇਹ ਘਬਰਾਏ ਹੋਏ ਨੇ, ਉਹਨੇ ਡਿਲੇ ਕਰਨਾ ਸ਼ੁਰੂ ਕਰਤਾ।
ਹੂੰ
ਕੋਲ ਹੀ ਕੁਦਰਤਨ ਮੇਰੀ ਗੁੱਡ ਲੱਕ ਸੀ, ਇੱਕ ਪੁਲਿਸ ਕਰਮਚਾਰੀ ਬੈਠਾ ਆਪਣੇ ਬੇਟੇ ਨੂੰ ਕੈਨੇਡਾ ਫੀਸ ਭੇਜ ਰਿਹਾ ਸੀ।
ਹੂੰ ਹੂੰ
ਉਹਨੇ ਇਹ ਗੱਲ ਸੁਣ ਲਈ, ਮੈਂ ਨਾਲ ਕੁਰਸੀ 'ਤੇ ਬੈਠਾ ਇਹ ਗੱਲ ਕਰ ਰਿਹਾ ਸੀ।
ਹੂੰ
ਜਦੋਂ ਉਹਨੇ ਸੁਣੀ, ਉਹ ਵਿੱਚ ਇਨਵੋਲਵ ਹੋ ਗਿਆ, ਕਹਿੰਦਾ ਅੰਕਲ ਇਹ ਤੁਹਾਡੇ ਨਾਲ ਫਰਾਡ ਹੋ ਰਿਹਾ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਕਾਕਾ ਤੂੰ ਕੌਣ ਹੈ? ਉਹਨੇ ਆਪਣਾ ਉੱਪਰੋਂ ਕੱਪੜਾ ਕੋਈ ਹੈਗਾ ਸੀ ਉਹ ਲਾਹ ਕੇ ਮੈਨੂੰ ਇਸ ਤਰ੍ਹਾਂ ਵਰਦੀ ਦਿਖਾਈ ਵੀ ਮੈਂ ਪੁਲਿਸ ਦਾ ਕਰਮਚਾਰੀ ਹਾਂ।
ਹੂੰ
ਪਰਮਿੰਦਰ ਸਿੰਘ ਉਹਦਾ ਨਾਂ ਸੀ। ਉਹਨੇ ਫਿਰ ਸਾਈਬਰ ਕ੍ਰਾਈਮ ਨੂੰ ਵਿੱਚ ਇਨਵੋਲਵ ਕਰ ਲਿਆ, ਫੋਨ ਕਰਤਾ।
ਹੂੰ
ਸਾਈਬਰ ਕ੍ਰਾਈਮ ਵਾਲੇ ਝੱਟ ਦੇਣੇ ਉੱਥੇ ਪਹੁੰਚ ਗਏ ਮੇਰੇ ਕੋਲ।
ਹੂੰ
ਜਦੋਂ ਸਾਈਬਰ ਕ੍ਰਾਈਮ ਵਾਲੇ ਆ ਗਏ ਤਾਂ ਮੈਨੂੰ ਹੌਸਲਾ ਹੋ ਗਿਆ ਵੀ ਹੁਣ ਮੇਰਾ ਪੈਸਾ ਕਿਤੇ ਨਹੀਂ ਜਾਂਦਾ।
ਹੂੰ
ਉਹਨਾਂ ਨੇ ਉਹਨਾਂ ਨਾਲ ਗੱਲ ਕਰ ਲਈ ਵੀ ਇਹ ਇਹਨਾਂ ਨੂੰ ਡਿਲੇ ਕਰੀ ਜਾਓ, ਚਾਹ ਪਾਣੀ ਪਿਲਾਓ, ਬਾਬਾ ਜੀ ਨੂੰ ਘਬਰਾਏ ਹੋਏ ਨੇ ਵੀ ਐਫ ਡੀਆਂ ਐਨਕੈਸ਼ ਨਾ ਕਰੋ। ਉਹਨਾਂ ਲੜਕਿਆਂ ਨੇ ਐਫ ਡੀ ਐਨਕੈਸ਼ ਨਹੀਂ ਕੀਤੀ। ਮੈਂ ਫਿਰ ਵੀ ਉਹਨਾਂ ਨੂੰ ਨਾ ਸੁਣੇ, ਮੈਂ ਉਹਨਾਂ ਨੂੰ ਸਾਈਬਰ ਕ੍ਰਾਈਮ ਵਾਲੇ ਕਰਮਚਾਰੀਆਂ ਨਾਲ ਲਿਖ ਲਿਖ ਕੇ ਗੱਲ ਕੀਤੀ ਤਾਂ ਕਿ ਉਹਨਾਂ ਨੂੰ ਨਾ ਸੁਣੇ। ਉਸ ਤੋਂ ਬਾਅਦ ਮੈਂ ਉਹ ਦੋ ਕਰਮਚਾਰੀਆਂ ਨੂੰ ਲੈ ਕੇ, ਆਪਦੀਆਂ ਐਫ ਡੀਆਂ ਲੈ ਕੇ ਘਰ ਵਾਪਸ ਚਲੇ ਗਿਆ। ਆਪਣੀ ਕਾਰ 'ਚ ਉਹਨਾਂ ਨੂੰ ਕਰਮਚਾਰੀਆਂ ਨੂੰ ਵੀ ਘਰ ਲੈ ਗਿਆ। ਉੱਥੇ ਉਹਨਾਂ ਨੇ ਫੇਰ ਫੋਨ ਕੀਤਾ, ਜਦੋਂ ਮੈਂ ਉਹਨਾਂ ਨੂੰ ਕਹਿ ਦਿੱਤਾ ਵੀ ਮੈਂ ਘਰ ਵਾਪਸ ਆ ਗਿਆ, ਵੀ ਬੈਂਕ ਵਾਲਿਆਂ ਨੇ ਕੀਤੀਆਂ ਨਹੀਂ, ਫਿਰ ਉਹਨੇ ਗੱਲ ਕਰਨੀ ਸ਼ੁਰੂ ਕੀਤੀ। ਉੱਥੇ ਆ ਕੇ ਜਿਹੜਾ ਇੱਕ ਕਰਮਚਾਰੀ ਸੀ ਸਾਈਬਰ ਕ੍ਰਾਈਮ ਦਾ, ਉਹਨੇ ਮੇਰੇ ਹੱਥ 'ਚੋਂ ਫੋਨ ਫੜ ਕੇ ਉਹ ਬੰਦੇ ਨੂੰ ਝਾੜਿਆ। ਉਹਨੂੰ ਕਿਹਾ, ਮੈਂ ਤੇਰਾ ਬਾਪ ਬੋਲ ਰਿਹਾ, ਤੂੰ ਗੱਲ ਕਰ, ਤੇਰਾ ਬੈਲਟ ਨੰਬਰ ਕੀ ਹੈ? ਉਹ ਕਹਿੰਦਾ, ਤੇਰਾ ਬੈਲਟ ਨੰਬਰ ਕੀ ਹੈ? ਉਹਨੇ ਉਹ ਕਿਹਾ, ਮੈਂ DSP ਬੋਲ ਰਿਹਾ ਸਾਈਬਰ ਕ੍ਰਾਈਮ ਦਾ। ਉਹਨੇ ਪਤਾ ਨਹੀਂ ਉਹਨੂੰ ਫਿਰ ਝਟਕਾ ਕੀ ਲੱਗਿਆ। ਉਸ ਤੋਂ ਬਾਅਦ ਉਹਨਾਂ ਨੇ ਇਹ ਫੋਨ ਬਲੌਕ ਕਰਤਾ। ਉਸ ਤੋਂ ਬਾਅਦ ਨਾ ਮੈਨੂੰ ਇਸ ਤੋਂ ਬਾਅਦ ਫੋਨ ਆਇਆ, ਨਾ ਕੋਈ ਹੋਰ ਗੱਲ ਹੋਈ ਹੈ। ਜਿਹੜੇ ਬੰਦੇ ਦੇਖ ਸੁਣ ਰਹੇ ਨੇ, ਇਹ ਮੈਂ ਤੁਹਾਨੂੰ ਬੜੀ ਡਿਟੇਲ 'ਚ ਸਾਰੀ ਗੱਲ ਦੱਸੀ ਹੈ। ਇਹ ਬਹੁਤ ਤਕੜਾ ਬੰਦੇ ਨੂੰ ਡਰ ਪਾਉਂਦੇ ਨੇ, ਤਾਣਾ ਬਾਣੀ ਬੁਣਦੇ ਨੇ। ਕੋਈ ਸੁਪਰੀਮ ਕੋਰਟ, ਕੋਈ CBI, ਕੋਈ ਪੁਲਿਸ ਸਿੱਧਾ ਇਸ ਤਰ੍ਹਾਂ ਕਰ ਹੀ ਨਹੀਂ ਸਕਦਾ। ਸੁਣਨ ਵਾਲੇ ਮੇਰੇ ਸਾਥੀਓ, ਮੇਰੇ ਫੈਲੋ ਸਿਟੀਜ਼ਨ, ਤੁਸੀਂ ਕਿਸੇ ਇਸ ਝਾਂਸੇ 'ਚ ਨਾ ਆਓ। ਇਹ ਜੇ ਕੋਈ ਗੱਲ ਹੁੰਦੀ ਹੈ ਤਾਂ ਤੁਸੀਂ ਆਪਣੇ ਹੱਥ 'ਚ ਕਿਸੇ ਪੁਲਿਸ ਆਫੀਸਰ ਦਾ, ਕਿਸੇ ਦਾ ਮੋਬਾਈਲ ਰੱਖੋ, ਉਹਨੂੰ ਇਮੀਡੀਏਟਲੀ ਸੀਕ੍ਰੀਟਲੀ ਇਨਫੋਰਮ ਕਰ ਦਿਓ ਕਿ ਮੈਨੂੰ ਇਸ ਤਰ੍ਹਾਂ ਮੇਰੇ ਨਾਲ ਕੋਈ ਆਹ ਫੋਨ ਕਰ ਰਿਹਾ। ਔਰ ਕਿਸੇ ਨੂੰ ਪੈਸਾ ਨਾ ਦਿਓ, ਕਢਾ ਕੇ ਨਾ ਦਿਓ। ਕੋਈ ਬੰਦਾ ਤੁਹਾਨੂੰ ਜੇ ਕਹਿੰਦਾ ਵੀ ਆਹ ਜੀ ਤੁਹਾਡਾ ਬੰਦਾ ਫੜਿਆ ਗਿਆ ਜਾਂ ਕੋਈ ਆਹ ਹੋ ਗਿਆ, ਇਹ ਸਭ ਗਲਤ ਨੇ ਗੱਲਾਂ, ਸਾਡੇ ਤੋਂ ਪੈਸੇ ਹਥਿਆਣ ਲਈ ਕਰਦੇ ਨੇ। ਇਹਨਾਂ ਦੇ ਝਾਂਸੇ 'ਚ ਨਾ ਆਓ।
ਇਸ ਵੇਲੇ ਸਾਡੇ ਨਾਲ DSP Jatinder Chauhan ਜੀ ਸਾਈਬਰ ਸੈੱਲ ਮੋਹਾਲੀ ਤੋਂ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਚੌਹਾਨ ਸਾਹਿਬ, ਇਹ ਦੱਸੋ ਇਮੀਡੀਏਟਲੀ ਤੁਹਾਨੂੰ ਕਿਵੇਂ ਮੈਸੇਜ ਮਿਲਿਆ ਤੇ ਇਹ ਪੂਰਾ ਮਾਮਲਾ ਕਿਵੇਂ ਸਾਹਮਣੇ ਆਇਆ, ਕੀ ਹੈ ਪੂਰਾ ਮਾਮਲਾ?
ਇਹ ਪੂਰਾ ਮਾਮਲਾ ਡਿਜੀਟਲ ਅਰੈਸਟ ਦਾ ਮਾਮਲਾ ਆ। ਇਹਦੇ ਵਿੱਚ ਇੱਕ ਗੁਰਬਖਸ਼ ਸਿੰਘ ਕਰਕੇ, ਜਿਨ੍ਹਾਂ ਦੀ ਏਜ 80 ਇਅਰਸ ਹੈ, ਉਹ ਇਸ ਫਰਾਡ ਦਾ ਸ਼ਿਕਾਰ ਹੋਣ ਲੱਗੇ ਸੀਗੇ। ਉਹਨਾਂ ਨੂੰ 2 ਕੁ ਦਿਨ ਪਹਿਲਾਂ ਇੱਕ ਕਾਲ ਆਉਂਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਡਾ ਨੰਬਰ ਦਾ ਮਿਸਯੂਜ਼ ਹੋਇਆ ਹੈ, ਕਿ ਫਰਾਡ ਐਕਟੀਵਿਟੀਜ਼ ਵਿੱਚ ਮਿਸਯੂਜ਼ ਹੋਇਆ ਤੇ ਤੁਹਾਨੂੰ ਅਸੀਂ ਮਤਲਬ ਅਰੈਸਟ ਕਰਨ ਜਾ ਰਹੇ ਹਾਂ, ਤੁਹਾਡੇ ਅਗੇਂਸਟ FIR register ਹੋਈ ਹੈ। ਤੇ ਉਹ ਬਜ਼ੁਰਗ ਕਪਲ ਨੇ, 81 ਇਅਰਸ ਉਹਨਾਂ ਦੀ ਏਜ ਆ ਤੇ ਉਹਨਾਂ ਦੀ ਵਾਈਫ ਦੀ ਵੀ 76 ਦੇ ਅਰਾਊਂਡ ਏਜ ਨੇ ਤੇ ਇਕੱਲੇ ਉਹ ਘਰ 'ਚ ਰਹਿੰਦੇ ਨੇ। ਮੈਨੇਜਰਸ ਨੂੰ ਵੀ ਅਸੀਂ ਜਿੰਨੀ ਵਾਰੀ ਵੀ ਮੀਟਿੰਗ ਹੋਈ, ਉਹਨਾਂ ਨੂੰ ਇਹੀ ਕਹਿੰਦੇ ਆ ਕਿ ਜਦੋਂ ਵੀ ਕੋਈ ਸਸਪੀਸ਼ੀਅਸ ਲੱਗੇ, ਵੱਡੀ ਅਮਾਉਂਟ ਕੋਈ ਕਢਵਾਉਣ ਆਵੇ ਤਾਂ ਉਸ ਨੂੰ ਰੋਕਣਾ ਹੈ ਤੇ ਸਾਨੂੰ ਇਨਫੋਰਮ ਕਰਨਾ। ਤੇ ਬੈਂਕ ਮੈਨੇਜਰ ਨੇ ਉਹਨਾਂ ਦੀ ਵੀ ਮੈਨੂੰ ਕਾਲ ਆਈ ਕਿ ਅਸੀਂ ਮਤਲਬ ਇਹਨਾਂ ਨੂੰ ਬਿਠਾਇਆ ਹੋਇਆ ਹੈ, ਬਾਕੀ ਤੁਸੀਂ ਦੱਸੋ। ਤੇ ਅਸੀਂ ਕੁਇਕਲੀ ਰਿਸਪੌਂਡ ਕਰਦੇ ਹੋਏ ਮੈਂ ਆਪਣੇ ਦੋ ਤਿੰਨ ਆਪਣੇ ਆਈਓਜ਼ ਮੈਂ ਫਟਾਫਟ ਭੇਜੇ ਉੱਥੇ ਕਿ ਜਾ ਕੇ ਦੇਖੋ ਕਿ ਮੈਟਰ ਕੀ ਆ।
ਜਦੋਂ ਇਹ ਉੱਥੇ ਪਹੁੰਚੇ ਨੇ ਤੇ ਬਜ਼ੁਰਗ ਬਹੁਤ ਡਰੇ ਹੋਏ ਸੀਗੇ, ਬਿਲਕੁਲ ਉਹ ਕੁਝ ਗੱਲ ਨਹੀਂ ਕਰ ਰਹੇ ਸੀਗੇ ਤੇ ਉਹਨਾਂ ਦਾ ਮੋਬਾਈਲ ਫੋਨ ਉਹਨਾਂ ਦੀ ਜੇਬ ਵਿੱਚ ਸੀਗਾ ਤੇ ਵੀਡੀਓ ਕਾਲ ਉਹਨਾਂ ਦੀ ਔਨ ਸੀਗੀ। ਮਤਲਬ ਜਿਹੜੇ ਅੱਗੇ ਸਕੈਮਰ ਬੰਦੇ ਸੀ, ਫਰਾਡ ਬੰਦੇ ਸੀ, ਉਹਨਾਂ ਨੇ ਇਹ ਕਹਿਤਾ ਸੀ ਕਿ ਤੁਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਤੁਸੀਂ ਹਰ ਟਾਈਮ 24 ਘੰਟੇ ਵੀਡੀਓ ਕਾਲ ਔਨ ਰੱਖਣੀ ਤਾਂ ਕਿ ਕੁਝ ਇੱਦਾਂ ਦਾ ਮਤਲਬ ਇਹ ਕਿਸੇ ਨਾਲ ਗੱਲ ਨਾ ਕਰ ਸਕਣ। ਤੇ ਫਿਰ ਸਾਡੇ ਇੱਕ ਮੁਲਾਜ਼ਮ ਨੇ, ਇਹਨਾਂ ਨੇ ਬੜੀ ਸਮਝਦਾਰੀ ਨਾਲ ਉਹਨਾਂ ਨੂੰ ਪੇਪਰ ਤੇ ਲਿਖ ਕੇ ਦੱਸਿਆ ਕਿ ਅਸੀਂ ਪੁਲਿਸ ਵਾਲੇ ਹਾਂ, ਮਤਲਬ ਅਸੀਂ ਹੈਲਪ ਕਰਨੀ ਚਾਹੁੰਦੇ ਹਾਂ। ਤੇ ਬਜ਼ੁਰਗ ਨੇ ਉਹਨਾਂ ਨੂੰ ਰਿਟਨ 'ਚ ਹੀ ਲਿਖ ਕੇ ਦੱਸਿਆ ਕਿ ਮੈਨੂੰ ਮੇਰੇ CBI ਵਾਲੇ ਕਾਲ ਤੇ ਨੇ। ਤੇ ਮਤਲਬ ਸਾਡਾ ਉਦੋਂ ਸ਼ੱਕ ਬਿਲਕੁਲ ਕਨਫਰਮ ਹੋ ਗਿਆ ਕਿ ਹਾਂ, ਇਹ ਡਿਜੀਟਲ ਅਰੈਸਟ ਦਾ ਹੀ ਕੇਸ ਹੈ ਤੇ ਸਾਨੂੰ ਇਸ ਨੂੰ ਰੋਕਣਾ ਪਏਗਾ ਤੇ ਬਚਾਉਣਾ ਪਏਗਾ। ਤੇ ਉਹ ਬਜ਼ੁਰਗ ਇੰਨੇ ਰਿਲੈਕਟੈਂਟ ਸੀ, ਉਹਨਾਂ ਨੂੰ ਸਮਝਾ ਰਹੇ ਸੀ ਅਸੀਂ ਰਿਟਨ ਵਿੱਚ ਲਿਖ ਕੇ ਕਿ ਇਹ ਫਰਾਡ ਕਰ ਰਹੇ ਨੇ, ਕੋਈ CBI ਵਾਲਾ ਤੁਹਾਨੂੰ ਡਿਜੀਟਲੀ ਅਰੈਸਟ ਨਹੀਂ ਕਰ ਸਕਦਾ, ਕੋਈ ਵੀਡੀਓ ਕਾਲ ਤੇ ਨਹੀਂ ਕਰਦਾ, ਬਟ ਉਹ ਬਹੁਤ ਰਿਲੈਕਟੈਂਟ ਹੋ ਰਹੇ ਸੀਗੇ। ਫਿਰ ਜਦੋਂ ਉਹ ਨਹੀਂ ਮੰਨ ਰਹੇ ਸੀ, ਉਹ ਇੱਕ ਗੱਲ ਤੇ ਅੜੇ ਹੋਏ ਸੀਗੇ ਕਿ ਨਹੀਂ, ਮੈਨੂੰ ਪੈਸੇ ਦਿਓ, ਮੈਂ ਆਪਣੀ ਮਰਜ਼ੀ ਨਾਲ ਕਢਵਾ ਰਿਹਾ, ਮੇਰੇ ਪੈਸੇ ਆ, ਮੈਂ ਆਪਣੇ ਜਮ੍ਹਾਂ ਕਰਵਾਉਣੇ ਆ। ਫਿਰ ਸਾਡੇ ਇੱਕ ਮੁਲਾਜ਼ਮ ਨੇ ਉਹਨਾਂ ਦਾ ਫੋਨ ਫੜ ਲਿਆ ਤੇ ਫੋਨ ਤੇ ਉਹਨਾਂ ਨੂੰ ਕਨਫਰੰਟ ਕੀਤਾ ਜਿਹੜੇ ਅੱਗੇ ਸਕੈਮਰ ਸੀਗੇ ਵੀ ਅਸੀਂ ਅਸਲੀ ਪੁਲਿਸ ਹਾਂ, ਤੁਸੀਂ ਦੱਸੋ ਕੌਣ ਹੋ। ਤੇ ਉਦੋਂ ਉਹ ਡਰੇ ਆ ਤੇ ਉਹਨਾਂ ਨੇ ਫੋਨ ਆਪਣਾ ਅੱਗਿਓਂ ਵੀਡੀਓ ਕਾਲ ਬੰਦ ਕਰ ਦਿੱਤੀ। ਤੇ ਫਿਰ ਬਜ਼ੁਰਗ ਨੂੰ ਅਸੀਂ ਆਪਣੇ ਪੁਲਿਸ ਸਟੇਸ਼ਨ ਲੈ ਕੇ ਆਏ, ਉਹਨਾਂ ਨੂੰ ਪ੍ਰੋਪਰ ਬਰੀਫ ਕੀਤਾ, ਉਹਨਾਂ ਨੂੰ ਪੁਰਾਣੇ ਕੇਸਿਸ ਸਮਝਾਏ ਤੇ ਉਹਨਾਂ ਨੂੰ ਦੱਸਿਆ ਕਿ ਇਹ ਡਿਜੀਟਲ ਅਰੈਸਟ ਦਾ ਕੇਸ ਹੈ, ਇੱਕ ਫਰਾਡ ਹੋ ਰਿਹਾ ਸੀ ਤੁਹਾਡੇ ਨਾਲ ਤੇ ਤੁਹਾਡੇ 1 ਕਰੋੜ 10 ਲੱਖ ਅਸੀਂ ਬਚਾ ਲਿਆ ਆ। ਤੇ ਫਿਰ ਉਹਨਾਂ ਨੂੰ ਬਹੁਤ ਰਿਲੀਫ ਮਿਲੀ ਕਿ ਵਾਕਈ ਵੀ ਮਤਲਬ ਉਹਨਾਂ ਨੂੰ ਇਹ ਸੀਗਾ ਕਿ ਮੈਨੂੰ ਇਸ ਬਾਰੇ ਪਤਾ ਹੀ ਨਹੀਂ ਸੀਗਾ, ਬਿਲਕੁਲ ਇਨਫੋਰਮੇਸ਼ਨ ਨਹੀਂ ਸੀਗੀ ਵੀ ਮਤਲਬ ਜੇ ਮੇਰੇ ਨਾਲ ਲਾਸ ਹੋ ਜਾਂਦਾ ਤੇ ਮੇਰੀ ਸਾਰੀ ਲਾਈਫ ਦੀ ਸੇਵਿੰਗ ਸੀਗੀ, ਇਹ ਚਲੀ ਜਾਂਦੀ ਤੇ ਮੇਰੇ ਕੋਲ ਕੁਝ ਨਾ ਬਚਦਾ। ਤੇ ਐਦਾਂ ਕਰਕੇ ਮਤਲਬ ਅੱਜ ਵੀ ਬਜ਼ੁਰਗ ਆਏ ਨੇ ਤੇ ਉਹ ਬਹੁਤ ਜ਼ਿਆਦਾ ਥੈਂਕਫੁਲ ਨੇ ਕਿ ਹਾਂ ਦੇਖੋ, ਪੰਜਾਬ ਪੁਲਿਸ ਨੇ, ਸਾਈਬਰ ਜਿਹੜਾ ਪੁਲਿਸ ਸਟੇਸ਼ਨ ਦੇ ਪੁਲਿਸ ਨੇ ਉਹਨਾਂ ਨੂੰ ਕਿੰਨੀ ਹੈਲਪ ਕੀਤੀ ਹੈ। ਤੇ ਮਤਲਬ ਅਸੀਂ ਉਹਨਾਂ ਨੂੰ ਮੋਬਾਈਲ ਨੰਬਰ ਦਿੱਤਾ ਤੇ ਉਹ ਬੜੇ ਥੈਂਕਫੁਲ ਨੇ ਕਿ ਅੱਗੇ ਤੋਂ ਵੀ ਜੇ ਮੇਰੇ ਨਾਲ ਹੁੰਦਾ ਤੇ ਮੈਂ ਵਨ ਕਾਲ ਅਵੇ ਹਾਂ, ਮੈਂ ਤੁਹਾਨੂੰ ਇਨਫੋਰਮ ਕਰੂੰਗਾ ਤੇ ਮੈਂ ਇੱਦਾਂ ਬਚੂੰਗਾ।
ਬਿਲਕੁਲ। ਇਹ ਦੱਸੋ, ਜਿਹੜੇ ਆਹ ਹੈਗੇ ਸਕੈਮਰ ਹੈਗੇ, ਇਹ ਕਿਆ ਗੱਲ ਇਹ ਸਾਰੇ ਬਜ਼ੁਰਗਾਂ ਨੂੰ ਹੀ ਟਾਰਗੇਟ ਕਰ ਰਹੇ ਨੇ? ਉਹਨਾਂ ਵਾਸਤੇ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਬਜ਼ੁਰਗ ਵੱਲੋਂ ਜਿਹੜੇ ਪੀੜਤ ਸੀਗੇ, ਉਹਨਾਂ ਨੇ ਵੀ ਅਪੀਲ ਕੀਤੀ ਹੈ ਵੀ ਕਹੇ ਇਸ ਤਰ੍ਹਾਂ ਦੇ ਸਕੈਮਰ ਦੇ ਵਿੱਚ ਨਾ ਫਸੋ।
ਬੇਸਿਕਲੀ ਜਿਹੜੇ ਬਜ਼ੁਰਗ ਨੇ ਇਹ ਈਜ਼ੀ ਟਾਰਗੇਟ ਨੇ। ਜਿਹੜੇ ਬਜ਼ੁਰਗਾਂ ਨੇ ਆਪਣੀ ਲਾਈਫ ਸੇਵਿੰਗਸ ਕੀਤੀਆਂ ਹੁੰਦੀਆਂ ਆ, ਵਧੀਆ ਲਾਈਫ ਸੇਵਿੰਗਸ ਕਰ ਲੈਂਦੇ ਆ, ਜਿਹੜੀ ਪੈਨਸ਼ਨ ਮਨੀ ਵੀ ਉਹਨਾਂ ਨੂੰ ਮਿਲਦੀ ਆ, ਇਹ ਇਹਨਾਂ ਲਈ ਈਜ਼ੀ ਟਾਰਗੇਟ ਨੇ ਕਿਉਂਕਿ ਇਹ ਟੈਕਨੋਲੋਜੀਕਲੀ ਇੰਨੇ ਸਾਊਂਡ ਨਹੀਂ ਹੈਗੇ। ਅੱਜ ਕੱਲ੍ਹ ਦੀ ਮਤਲਬ ਨਿਊਜ਼ ਵਗੈਰਾ ਵੀ ਘੱਟ ਫੋਲੋ ਕਰਦੇ ਨੇ ਕਿ ਕਿੱਦਾਂ ਕਿੱਦਾਂ ਦੇ ਸਕੈਮ ਚੱਲ ਰਹੇ ਨੇ। ਤੇ ਜਦੋਂ ਇੱਦਾਂ ਦੇ ਕਿਸੇ ਸ਼ਰੀਫ ਬੰਦੇ ਨੂੰ ਕੋਈ ਸਕੈਮਰ ਪੁਲਿਸ ਦੀ ਵਰਦੀ ਪਾ ਕੇ ਵੀਡੀਓ ਕਾਲ ਕਰਕੇ ਡਰਾਉਂਦਾ ਹੈ ਤੇ ਈਜ਼ੀਲੀ ਡਰ ਜਾਂਦੇ ਨੇ। ਤੇ ਅਸੀਂ ਤਾਂ ਪ੍ਰੋਪਰ ਅਵੇਅਰਨੈਸ ਮੋਹਾਲੀ ਪੁਲਿਸ ਦੀ ਹਮੇਸ਼ਾ ਤੋਂ ਹੀ ਇਹ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕਰੀਏ ਤਾਂ ਕਿ ਇਹਨਾਂ ਫਰਾਡਸ ਤੋਂ ਬਚਿਆ ਜਾ ਸਕੇ। ਤੇ ਅਸੀਂ ਹੁਣ ਵੀ ਤੁਹਾਡੇ ਚੈਨਲ ਦੇ ਥਰੂ ਇਹੀ ਦੱਸਣਾ ਚਾਹੁੰਦੇ ਹਾਂ ਕਿ 1930 ਆ ਟੋਲ ਫ੍ਰੀ ਨੰਬਰ ਹੈ, ਜੇ ਕੁਛ ਇੱਦਾਂ ਦੀ ਹੁੰਦੀ ਹੈ ਤਾਂ ਤੁਸੀਂ ਨਾਲ ਦੀ ਨਾਲ ਕੰਪਲੇਂਟ ਕਰੋ ਤਾਂ ਕਿ ਤੁਹਾਡੇ ਰੁਪਏ ਬਚਾਏ ਜਾ ਸਕਣ। ਤੇ ਇਹੀ ਕਹਾਂਗੇ ਕਿ ਪੁਲਿਸ ਕਦੀ ਵੀ ਡਿਜੀਟਲੀ ਅਰੈਸਟ ਜਾਂ ਵੀਡੀਓ ਕਾਲ ਕਰਕੇ ਤੁਹਾਨੂੰ ਅਰੈਸਟ ਨਹੀਂ ਕਰੇਗੀ। ਜੇਕਰ ਤੁਹਾਨੂੰ ਇੱਦਾਂ ਦੀ ਕੋਈ ਕਾਲ ਆਉਂਦੀ ਆ, ਕੋਈ ਡਰਾ ਰਹੇ ਧਮਕਾ ਰਹੇ ਨੇ, ਤਾਂ ਤੁਸੀਂ ਨੀਅਰੈਸਟ ਪੁਲਿਸ ਸਟੇਸ਼ਨ ਜਾਓ, ਉਹਨਾਂ ਨੂੰ ਦੱਸੋ ਤਾਂ ਜੋ ਤੁਹਾਡੀ ਹੈਲਪ ਕੀਤੀ ਜਾ ਸਕੇ ਤੇ ਤੁਹਾਨੂੰ ਇਸ ਚੀਜ਼ ਤੋਂ ਬਚਾਇਆ ਜਾ ਸਕੇ।
ਬਿਲਕੁਲ ਜੀ, ਕੋਈ ਵੀ ਡਿਜੀਟਲ ਅਰੈਸਟ ਜਿਹੜੀ ਹੈਗੀ ਇਸ ਤਰ੍ਹਾਂ ਦੀ ਹੁੰਦੀ ਹੈ, ਕੋਈ ਵੀ ਤੁਹਾਨੂੰ ਫੋਨ ਦੇ ਉੱਪਰ ਅਰੈਸਟ ਨਹੀਂ ਕਰ ਸਕਦਾ। ਕੋਈ ਵੀ ਤੁਹਾਨੂੰ ਇਸ ਤਰੀਕੇ ਦੇ ਨਾਲ ਟੌਰਚਰ ਕਰਕੇ ਅਗਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਅਰੈਸਟ ਦਾ ਝਾਂਸਾ ਦਿੰਦਾ ਹੈ ਤਾਂ ਉਹਦੇ ਬਦਲੇ ਪੈਸੇ ਮੰਗਦਾ, ਤਾਂ ਉਹਦੀ ਗੱਲਾਂ ਦੇ ਵਿੱਚ ਨਾ ਆਓ। ਗੱਲਾਂ ਦੇ ਵਿੱਚ ਆਉਣ ਦੀ ਬਜਾਏ ਤੁਸੀਂ ਇਸ ਦੀ ਸੂਚਨਾ ਨਾਲ ਲੱਗਦੇ ਪੁਲਿਸ ਸਟੇਸ਼ਨ ਦਿਓ ਜਾਂ ਫਿਰ ਸਾਈਬਰ ਸੈੱਲ ਨੂੰ ਦਿਓ ਤਾਂ ਕਿ ਅਜਿਹੀ ਠੱਗੀ ਤੋਂ ਬਚਿਆ ਜਾ ਸਕੇ। ਕੈਮਰਾਮੈਨ ਇੰਦਰਜੀਤ ਦੇ ਨਾਲ ਦਲਜੀਤ ਸਿੰਘ, PTC news, Mohali.